ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel number one Rosai। ਤੇ ਅੱਜ ਆਪਾਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਟੇਸਟੀ ਹੈਲਦੀ ਪਕੌੜੇ, ਜਿਹੜੇ ਕਿ ਬਣਾਵਾਂਗੇ ਆਪਾਂ ਪੱਤ ਗੋਭੀ ਤੇ ਪਿਆਜ਼ ਤੋਂ, ਜਿਹੜੇ ਕਿ ਬਹੁਤ ਹੀ ਆਸਾਨੀ ਨਾਲ ਬਣ ਕੇ ਤਿਆਰ ਹੋ ਜਾਂਦੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਆ। ਤੇ ਚਲੋ ਆਪਾਂ ਸਭ ਤੋਂ ਪਹਿਲਾਂ ਇਹਨਾਂ ਨੂੰ ਕੱਟ ਬਣਾਉਣ ਵਾਸਤੇ ਜਿਹੜਾ ਹੈਗਾ ਆਪਾਂ ਸਮਾਨ ਤਿਆਰ ਕਰ ਲਈਏ। ਸਭ ਤੋਂ ਪਹਿਲਾਂ ਆਪਾਂ ਜਿਹੜੀ ਹਰੀ ਮਿਰਚ ਹੈਗੀ ਉਹਨੂੰ ਬਰੀਕ ਬਰੀਕ ਕਟਿੰਗ ਕਰ ਲਵਾਂਗੇ। ਇੱਕ ਇੰਚ ਅਦਰਕ ਦਾ ਪੀਸ ਲੈ ਲਵਾਂਗੇ, ਉਹਨੂੰ ਵੀ ਬਰੀਕ ਬਰੀਕ ਕਟਿੰਗ ਕਰ ਲਵਾਂਗੇ। ਤੇ ਨਾਲ ਹੀ ਆਪਾਂ ਕੁਛ ਪਿਆਜ਼ ਨੇਗੇ ਜਿਹੜੇ ਉਹ ਛਿੱਲ ਕੇ ਤਿਆਰ ਕਰ ਲਏ ਆ। ਤੇ ਇਹਨਾਂ ਨੂੰ ਆਪਾਂ ਤੇ ਪਿਆਜ਼ ਨੇ ਪਿਆਜ਼ਾਂ ਨੂੰ ਆਪਾਂ ਲੰਬਾ ਲੰਬਾ ਕੱਟ ਲਾਂਗੇ। ਤੇ ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number one Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਕਿਉਂਕਿ ਆਪਾਂ ਬਹੁਤ ਹੀ ਸੌਖੇ ਤੇ ਦੇਸੀ ਤਰੀਕੇ ਨਾਲ ਜਿਹੜੀ ਵੀ ਰੈਸਪੀ ਬਣਾ ਕੇ ਤਿਆਰ ਕਰਦੇ ਹਾਂ, ਜਿਹੜੀ ਕਿ ਬਹੁਤ ਹੀ ਘੱਟ ਮਸਾਲਿਆਂ ਨਾਲ ਬਣਾ ਕੇ ਤਿਆਰ ਕਰਦੇ ਹਾਂ। ਬੇਸਿਕ ਜਿਹੇ ਜਿਹੜੇ ਆਪਾਂ ਰੂਟੀਨ ਦੇ ਵਿੱਚ ਮਸਾਲੇ ਯੂਜ਼ ਕਰਦੇ ਹਾਂ, ਉਹਨਾਂ ਨਾਲ ਹੀ ਜਿਹੜੀ ਆਪਾਂ ਇਹ ਰੈਸਪੀ ਬਣਾ ਕੇ ਤਿਆਰ ਕਰਦੇ ਹਾਂ, ਜਿਹੜੀ ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਤੇ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀ ਹੈ। ਜਿਹੜੇ ਪਿਆਜ਼ ਨੇ ਇਹ ਵੀ ਆਪਾਂ ਲੰਬੇ ਲੰਬੇ ਤਿਆਰ ਕਰ ਲਏ ਨੇਗੇ। ਤੇ ਇੱਧਰ ਆਪਾਂ ਫਰੈਸ਼ ਫਰੈਸ਼ ਇੱਕ ਗੋਭੀ ਦਾ ਫੁੱਲ ਲੈ ਆਏ ਆ ਪੱਟ ਕੇ, ਜਿਹੜੀ ਕਿ ਆਪਾਂ ਬਿਨਾਂ ਰੇਹ ਸਪਰੇਅ ਤੋਂ ਤਿਆਰ ਕੀਤੀ ਹੈਗੀ, ਮਤਲਬ ਕਿ ਜਿਹੜੀ ਕਿ ਰੂੜੀ ਦੀ ਖਾਦ ਪਾ ਕੇ ਕੱਲੀ ਤਿਆਰ ਕੀਤੀ ਹੈਗੀ, ਕੋਈ ਕੈਮੀਕਲ ਨਾਲ ਨਹੀਂ ਤਿਆਰ ਕੀਤੀ ਹੋਈ ਹੈਗੀ ਗੀ। ਤੇ ਇਹ ਬਹੁਤ ਹੀ ਜ਼ਿਆਦਾ ਮਤਲਬ ਕਿ ਖਾਣ ਦੇ ਵਿੱਚ ਟੇਸਟੀ ਹੈ ਜਿਹੜੀ ਗੋਭੀ ਹੈ। ਜਦੋਂ ਆਪਾਂ ਕੱਚੀ ਵੀ ਇਹਨੂੰ ਸਲਾਦ ਦੇ ਵਿੱਚ ਖਾਂਦੇ ਹਾਂ ਤਾਂ ਜਿਹੜੀ ਇਹਦੀ ਮਠਿਆਸ ਹੈ ਬਹੁਤ ਜ਼ਿਆਦਾ ਵਧੀਆ ਹੈਗੀ ਤੇ ਬਹੁਤ ਹੀ ਜ਼ਿਆਦਾ ਮਤਲਬ ਕਿ ਇਹ ਸੋਫਟ ਨਰਮ ਹੈਗੀ। ਤੇ ਤੁਸੀਂ ਕਟਿੰਗ ਦੇ ਵਿੱਚ ਹੀ ਦੇਖ ਸਕਦੇ ਹੋਵੋਗੇ ਵੀ ਕਿੰਨੀ ਆਸਾਨੀ ਨਾਲ ਇਹ ਕਟਿੰਗ ਕੀਤੀ ਜਾ ਰਹੀ ਹੈਗੀ ਤੇ ਬਹੁਤ ਹੀ ਜ਼ਿਆਦਾ ਜਿਹੜਾ ਇਹਦਾ ਟੇਸਟ ਵਧੀਆ ਹੈਗਾ। ਤੇ ਇਹਨੂੰ ਆਪਾਂ ਇਸ ਤਰ੍ਹਾਂ ਲੰਬੇ ਲੰਬੇ ਲੱਛਿਆਂ ਦੇ ਵਿੱਚ ਕਟਿੰਗ ਕਰ ਲਵਾਂਗੇ। ਤੇ ਆਪਾਂ ਜਦ ਤੱਕ ਗੋਭੀ ਕਟਿੰਗ ਕਰਦੇ ਹੈਗੇ ਤੇ ਨਾਲ ਹੀ ਆਪਾਂ ਜਿਹੜਾ ਤੇਲ ਹੈਗਾ ਉਹ ਗਰਮ ਚੜ੍ਹਾ ਦੇਵਾਂਗੇ, ਕਿਉਂਕਿ ਗੋ ਇਹ ਜਿਹੜੀ ਗੋਭੀ ਹੈਗੀ ਇਹਦੇ ਪਕੌੜੇ ਬਣਾਉਣ ਵਾਸਤੇ ਜਿਹੜਾ ਪਾਣੀ ਹੈ ਕਾਫੀ ਜ਼ਿਆਦਾ ਰਿਲੀਜ਼ ਕਰ ਦਿੰਦੀ ਹੈਗੀ। ਤਾਂ ਕਰਕੇ ਬਸ ਆਪਾਂ ਜਦੋਂ ਮਸਾਲਾ ਬਣਾਇਆ ਤੇ ਨਾਲ ਦੀ ਨਾਲ ਹੀ ਆਪਾਂ ਇਹਨਾਂ ਨੂੰ ਫਰਾਈ ਕਰ ਲਵਾਂਗੇ। ਉਦੋਂ ਤੱਕ ਜਿਹੜਾ ਆਪਣਾ ਤੇਲ ਹੈ ਉਹ ਵੀ ਗਰਮ ਹੋ ਜਾਊਗਾ ਸਾਈਡ 'ਤੇ। ਤੇ ਜਿਹੜੀ ਗੋਭੀ ਹੈ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਲੰਬੇ ਲੰਬੇ ਲੱਛਿਆਂ ਦੇ ਵਿੱਚ ਆਪਾਂ ਕਟਿੰਗ ਕਰ ਲਵਾਂਗੇ ਇਹਨੂੰ। ਤੇ ਕੱਟ ਕੇ ਆਪਾਂ ਤਿਆਰ ਕਰ ਲਈਏ ਜਿਹੜੀ ਗੋਭੀ, ਤੇ ਇੱਕ ਆਪਾਂ ਵੱਡੇ ਬਰਤਨ ਦੇ ਵਿੱਚ ਪਾ ਲਈਏ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਤੇ ਕੱਟੇ ਹੋਏ ਲੰਬੇ ਹੋਏ ਪਿਆਜ਼, ਉਸ ਤੋਂ ਬਾਅਦ ਅਦਰਕ, ਹਰੀ ਮਿਰਚ, ਤੇ ਇਹਦੇ ਵਿੱਚ ਆਪਾਂ ਐਡ ਕਰ ਦੇਵਾਂਗੇ ਹੁਣ ਕੁਛ ਮਸਾਲੇ ਤੇ ਜੀਰਾ, ਅਜਵਾਇਣ, ਇੱਕ ਚਮਚਾ ਆਪਾਂ ਜੀਰੇ ਦਾ ਤੇ ਥੋੜ੍ਹੀ ਜਿਹੀ ਹੱਥਾਂ 'ਚ ਆਪਾਂ ਮਸਲੇ ਕਿ ਜਿਹੜੀ ਜਵੈਣ ਪਾ ਦੇਵਾਂਗੇ ਅੱਧਾ ਚਮਚਾ। ਤੇ ਇਹਦੇ ਨਾਲ ਜਿਹੜਾ ਕਿ ਬੇਸਣ ਵਾਲੀ ਕੋਈ ਵੀ ਚੀਜ਼ ਹੈ, ਜਮੈਣ ਜੀਰੇ ਨਾਲ ਹਜਮ ਜਲਦੀ ਹੋ ਜਾਂਦੀ ਹੈਗੀ। ਤੇ ਇਹਨੂੰ ਵੀ ਐਡ ਕਰਤਾ। ਉਸ ਤੋਂ ਬਾਅਦ ਆਪਾਂ ਟੇਸਟ ਅਨੁਸਾਰ ਇਹਦੇ ਵਿੱਚ ਪਾ ਦੇਵਾਂਗੇ ਨੂਣ, ਮਿਰਚ ਤੇ ਹਲਦੀ।
ਤੇ ਮਿਰਚਾਂ ਦੇਖ ਕੇ ਪਾਉਣੀਆਂ, ਕਿਉਂਕਿ ਆਪਾਂ ਇਹਦੇ ਵਿੱਚ ਹਰੀ ਵੀ ਮਿਰਚ ਪਾਈ ਹੈਗੀ। ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਐਡ ਕਰ ਦੇਵਾਂਗੇ ਤਿੰਨ ਤੋਂ ਚਾਰ ਚਮਚੇ ਬੇਸਣ ਦੇ। ਬੇਸਣ ਤੁਸੀਂ ਦੇਖ ਕੇ ਘੱਟ ਵੱਧ ਵੀ ਮਤਲਬ ਕਿ ਹੋ ਸਕਦਾ ਹੈਗਾ, ਕਿਉਂਕਿ ਕਈ ਵਾਰ ਗੋਭੀ ਜਿਹੜੀ ਘਰ ਦੀ ਗੋਭੀ ਇਹਦੇ ਵਿੱਚ ਪਾਣੀ ਲੱਗਿਆ ਹੋਇਆ ਤਾਜ਼ਾ ਤਾਜ਼ਾ, ਤਾਂ ਕਰਕੇ ਇਹਦੇ ਵਿੱਚ ਪਾਣੀ ਦੀ ਕਾਫੀ ਜ਼ਿਆਦਾ ਮਾਤਰਾ ਹੈਗੀ, ਤਾਂ ਬੇਸਣ ਦੀ ਜ਼ਰੂਰਤ ਵੱਧ ਵੀ ਪੈ ਸਕਦੀ ਹੈ, ਕਿਸੇ ਨੂੰ ਘੱਟ ਵੀ ਪੈ ਸਕਦੀ ਹੈਗੀ। ਤਾਂ ਕਰਕੇ ਬੇਸਣ ਆ ਤੁਸੀਂ ਆਪਣੀ ਲੋੜ ਅਨੁਸਾਰ ਐਡ ਕਰ ਸਕਦੇ ਹੋ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਤਲਬ ਕਿ ਹਲਕੇ ਹੱਥ ਨਾਲ ਮਸਲ ਕੇ ਜਿਹੜਾ ਬੇਸਣ ਨੂੰ ਆਪਾਂ ਇਹਨਾਂ ਨਾਲ ਮੈਸ਼ ਕਰ ਲਵਾਂਗੇ ਵਧੀਆ, ਵੀ ਜਿਹੜੇ ਲੱਛੇ ਨੇ ਗੋਭੀ ਦੇ ਉਹਨਾਂ 'ਤੇ ਚੰਗੀ ਤਰ੍ਹਾਂ ਜਿਹੜਾ ਬੇਸਣ ਹੈਗਾ ਚਿਪਕ ਜਾਵੇ। ਇਹਦੇ ਵਿੱਚ ਪਾਣੀ ਦੀ ਬਿਲਕੁਲ ਵੀ ਆਪਾਂ ਵਰਤੋਂ ਨਹੀਂ ਕਰਦੇ ਹੈਗੇ ਕਿ ਕਿਉਂਕਿ ਪਾਣੀ ਜਿਹੜਾ ਗੋਭੀ ਵੀ ਰਿਲੀਜ਼ ਕਰੂਗੀ ਅਤੇ ਪਿਆਜ਼ ਹੈ ਉਹ ਵੀ ਪਾਣੀ ਨੂੰ ਰਿਲੀਜ਼ ਕਰਦਾ ਗਾ। ਤਾਂ ਇਹਨੂੰ ਆਪਾਂ ਹਲਕੇ ਹੱਥਾਂ ਨਾਲ ਮਸਲ ਲਵਾਂਗੇ ਅਤੇ ਥੋੜ੍ਹੀ ਦੇਰ ਆਪਾਂ ਇਹਨੂੰ ਛੱਡ ਦੇਵਾਂਗੇ ਅਤੇ ਉਸ ਤੋਂ ਬਾਅਦ ਆਪਾਂ ਨੂੰ ਜ਼ਰੂਰਤ ਪਈ ਤਾਂ ਆਪਾਂ ਇਹਦੇ ਵਿੱਚ ਹੋਰ ਬੇਸਣ ਹੈ ਜਿਹੜਾ ਐਡ ਕਰ ਲਵਾਂਗੇ। ਥੋੜ੍ਹੀ ਦੇਰ ਛੱਡਣ ਤੋਂ ਬਾਅਦ ਮੈਨੂੰ ਜ਼ਰੂਰਤ ਮਹਿਸੂਸ ਹੋਈ ਤਾਂ ਦੋ ਚਮਚੇ ਮੈਂ ਇਹਦੇ ਵਿੱਚ ਜਿਹੜੇ ਬੇਸਣ ਦੇ ਐਡ ਕਰ ਲਏ ਹੈਗੇ ਹੋਰ, ਅਤੇ ਇਹਨਾਂ ਨੂੰ ਵੀ ਆਪਾਂ ਮਿਕਸ ਕਰ ਲਵਾਂਗੇ। ਅਤੇ ਕਿਉਂਕਿ ਪਾਣੀ ਹੈਗਾ ਜਿਹੜਾ ਕਾਫੀ ਜ਼ਿਆਦਾ ਰਿਲੀਜ਼ ਕਰਤਾ ਸੀਗਾ ਅਤੇ ਕੁਛ ਜਿਹੜਾ ਬੇਸਣ ਪਹਿਲਾਂ ਹੀ ਘੱਟ ਪਾਇਆ ਸੀਗਾ, ਵੀ ਅਗਰ ਬਾਈ ਜ਼ਰੂਰਤ ਪਈ ਤਾਂ ਆਪਾਂ ਪਾਵਾਂਗੇ, ਨਹੀਂ ਤਾਂ ਨਹੀਂ ਸਹੀ। ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਗਾ। ਤੁਸੀਂ ਦੇਖ ਸਕਦੇ ਹੋਗੇ ਜਿਹੜਾ ਆਪਣਾ ਬੈਟਰ ਹੈਗਾ ਬਿਲਕੁਲ ਬਣ ਕੇ ਪਰਫੈਕਟ ਹੈ, ਪਰ ਹਜੇ ਥੋੜ੍ਹਾ ਪਾਣੀ ਹੋਰ ਰਿਲੀਜ਼ ਕਰਨਗੇ, ਗੋਭੀ ਹੈ ਨਾਲੇ ਪਿਆਜ਼ ਹੈਗਾ, ਜਦ ਤੱਕ ਆਪਣਾ ਤੇਲ ਗਰਮ ਹੁੰਦਾ ਹੈਗਾ। ਤੁਸੀਂ ਦੇਖ ਸਕਦੇ ਵੈਸੇ ਤਾਂ ਇਹ ਬਿਲਕੁਲ ਤਿਆਰ ਹੈ ਹੁਣ ਬਣਾਉਣ ਵਾਸਤੇ ਪਕੌੜੇ, ਪਰ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਧਨੀਆ ਐਡ ਕਰ ਲਵਾਂਗੇ ਅਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਬ੍ਰੈਡਾਂ ਦੀਆਂ ਜਿਹੜੀਆਂ ਆਪਾਂ ਕੰਨੀਆਂ ਵਗੈਰਾ ਨਹੀਂ ਉਤਾਰਦੇ ਹੈਗੇ ਕਈ ਵਾਰ ਸੈਂਡਵਿਚ ਬਣਾਉਣ ਵਾਸਤੇ, ਤਾਂ ਜਿਹੜਾ ਟੇਸਟ ਹੈਗਾ ਥੋੜ੍ਹਾ ਜਿਹਾ ਕੁਰਕੁਰੇ ਹੋ ਜਾਂਦੇ ਹੈਗੇ ਉਹਦੇ ਨਾਲ ਪਕੌੜੇ, ਅਤੇ ਉਹ ਵੀ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ। ਇੱਥੇ ਤਿੰਨ ਚਾਰ ਚਮਚੇ ਬੜੇ ਜਿਹੜੇ ਬ੍ਰੈਡ ਦੇ ਚੂਰੇ ਦੇ ਹੁੰਦੇ ਹੈਗੇ ਉਹ ਵੀ ਐਡ ਕਰ ਲਵਾਂਗੇ ਅਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਇਹਦੇ ਵਿੱਚ। ਨਾਲੇ ਆਪਣਾ ਜਿਹੜਾ ਇਹ ਮਟੀਰੀਅਲ ਹੈਗਾ ਉਹ ਵੀ ਥੋੜ੍ਹਾ ਜਿਹਾ ਸਖਤ ਹੋ ਜਾਊਗਾ ਅਤੇ ਥੋੜ੍ਹਾ ਜਿਹਾ ਸੋਫਟ ਲੱਗਦਾ ਸੀ, ਨਰਮ ਲੱਗਦਾ ਸੀਗਾ, ਅਤੇ ਨਾਲੇ ਜਿਹੜਾ ਇਹਦੇ ਨਾਲ ਟੇਸਟ ਚੇਂਜ ਹੋ ਜਾਊਗਾ, ਬ੍ਰੈਡ ਵਾਲਾ ਟੇਸਟ ਵੀ ਆ ਜਾਊਗਾ ਅਤੇ ਪਕੌੜੇ ਵਾਲਾ ਟੇਸਟ ਵੀ ਆ ਜਾਊਗਾ। ਅਤੇ ਇਹਨਾਂ ਨੂੰ ਆਪਾਂ ਮਿਕਸ ਕਰ ਲਿਆ, ਬਿਲਕੁਲ ਆਪਣਾ ਪਰਫੈਕਟ ਜਿਹੜਾ ਬੈਟਰ ਬਣ ਕੇ ਤਿਆਰ ਹੋ ਗਿਆ। ਅਤੇ ਇਸ ਤਰ੍ਹਾਂ ਆਪਾਂ ਕਿਸੇ ਵੀ ਸਾਈਜ਼ ਦੇ ਪਕੌੜੇ ਜਿਹੜੇ ਬਣਾ ਸਕਦੇ ਹਾਂ। ਤੇਲ ਆਪਣਾ ਬਿਲਕੁਲ ਗਰਮ ਹੈਗਾ ਅਤੇ ਇਹਦੇ ਵਿੱਚ ਆਪਾਂ ਛੋਟੇ ਛੋਟੇ ਪਕੌੜੇ ਜਿਹੜੇ ਬਣਾ ਕੇ ਫਰਾਈ ਕਰਨ ਵਾਸਤੇ ਪਾ ਦਿੰਦੇ ਹੈਗੇ। ਜਿੰਨੇ ਫਰਾਈ ਪੈਨ ਦੇ ਵਿੱਚ ਆਉਣ ਉਨੇ ਪਕੌੜੇ ਤੁਸੀਂ ਪਾਇਓ, ਤਾਂ ਕਿ ਜਿਹੜਾ ਹੈਗਾ ਫਿਰ ਵਧੀਆ ਇਹ ਮਤਲਬ ਕਿ ਟੁੱਟਦੇ ਨਹੀਂ ਹੈਗੇ ਕਿ ਵਧੀਆ ਸਾਫ਼ ਸੁਥਰੇ ਬਣ ਕੇ ਤਿਆਰ ਹੁੰਦੇ ਨੇਗੇ। ਟਾਈਮ ਜ਼ਰੂਰ ਲੱਗ ਜਾਂਦਾ ਥੋੜ੍ਹਾ ਜਿਹਾ।
ਜਿੰਨੇ ਫਰਾਈ ਪੈਨ ਦੇ ਵਿੱਚ ਪੈਂਦੇ ਆ ਉਨੇ ਪਕੌੜੇ ਮਤਲਬ ਕਿ ਪਾ ਕੇ ਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਗੋਲਡਨ ਬਰਾਊਨ ਹੋਣ ਤੀਕਰ ਪਕਾ ਲਵਾਂਗੇ, ਵਧੀਆ ਕ੍ਰਿਸਪੀ ਕਰ ਲਵਾਂਗੇ। ਵੈਸੇ ਕ੍ਰਿਸਪੀ ਹੋ ਜਾਣਗੇ ਕਿਉਂਕਿ ਇਹਦੇ ਵਿੱਚ ਆਪਾਂ ਨੇ ਬ੍ਰੈਡਾਂ ਦਾ ਚੂਰਾ ਪਾਇਆ ਹੋਇਆ ਹੈਗਾ ਤੇ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੁੰਦੇ ਨੇ ਜਿਹੜੇ ਇਸ ਤਰ੍ਹਾਂ ਪਕੌੜੇ ਬਣਾ ਕੇ ਤਿਆਰ ਕਰਦੇ ਹਾਂ ਆਪਾਂ, ਤੇ ਬਹੁਤ ਹੀ ਟੇਸਟੀ ਬਣਦੇ ਨੇਗੇ ਤੇ ਬਹੁਤ ਹੀ ਮਤਲਬ ਕਿ ਜਲਦੀ ਬਣ ਕੇ ਇਹ ਤਿਆਰ ਹੋ ਜਾਂਦੇ ਨੇਗੇ ਮਿੰਟਾਂ ਸਕਿੰਟਾਂ ਦੇ ਵਿੱਚ। ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਗੋਲਡਨ ਬਰਾਊਨ ਕਰ ਲਵਾਂਗੇ। ਜਦੋਂ ਪੱਕ ਗਏ, ਚੰਗੀ ਤਰ੍ਹਾਂ ਗੋਲਡਨ ਬਰਾਊਨ ਹੋ ਗਏ, ਤਾਂ ਆਪਾਂ ਇਹਨਾਂ ਨੂੰ ਕੱਢ ਲਵਾਂਗੇ ਝਾਰਨੀ 'ਚ। ਹੁਣ ਬਿਲਕੁਲ ਤਿਆਰ ਨੇ ਜਿਹੜੇ ਆਪਣੇ ਪਕੌੜੇ ਨੇਗੇ ਇਹ ਬਣ ਕੇ, ਤੇ ਨਾਲੇ ਬਹੁਤ ਹੀ ਘੱਟ ਜਿਹੜਾ ਤੇਲ ਹੈਗਾ ਮੈਂ ਪਾਇਆ ਫਰਾਈ ਪੈਨ ਦੇ ਵਿੱਚ, ਥੋੜ੍ਹੇ ਜਿਹੇ ਤੇਲ ਦੇ ਵਿੱਚ ਹੀ ਬਣ ਕੇ ਤਿਆਰ ਹੋ ਜਾਂਦੇ ਆ, ਕਿਉਂਕਿ ਬਹੁਤ ਘੱਟ ਟਾਈਮ ਲੱਗਦਾ ਇਹਨਾਂ ਨੂੰ ਬਣਨ ਦੇ ਵਿੱਚ। ਤੇ ਇਹ ਜਿਵੇਂ ਆਪਾਂ ਗੋਭੀ ਪਿਆਜ਼ ਹੈਗੇ, ਇਹਨਾਂ ਨੂੰ ਆਪਾਂ ਕੱਚੇ ਹੀ ਖਾ ਲੈਂਦੇ ਹੈਗੇ, ਤਾਂ ਕਰਕੇ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ ਗਾ। ਤੇ ਇਹ ਆਪਾਂ ਜਿਹੜੇ ਪਕੌੜੇ ਆਪਾਂ ਕੱਢ ਲਏ, ਇਸ ਤਰ੍ਹਾਂ ਹੀ ਆਪਾਂ ਜਿਹੜਾ ਦੂਸਰਾ ਆਪਣਾ ਬੈਚ ਹੈ ਉਹ ਵੀ ਆਪਾਂ ਪਾ ਦੇਵਾਂਗੇ ਤੇ ਇਹਨਾਂ ਨੂੰ ਆਪਾਂ ਇੱਕ ਪਲੇਟ 'ਚ ਕੱਢ ਲਵਾਂਗੇ। ਤੇ ਦੂਸਰਾ ਬੈਚ ਵੀ ਆਪਣਾ ਤਕਰੀਬਨ ਬਣ ਕੇ ਮਿੰਟਾਂ ਸਕਿੰਟਾਂ 'ਚ ਤਿਆਰ ਹੋ ਗਿਆ ਹੈਗਾ, ਕਿਉਂਕਿ ਤੇਲ ਕਾਫੀ ਜ਼ਿਆਦਾ ਗਰਮ ਹੈਗਾ, ਤੇ ਇਹਨੂੰ ਵੀ ਆਪਾਂ ਕੱਢ ਲਵਾਂਗੇ। ਤੇ ਇਸ ਤਰ੍ਹਾਂ ਹੀ ਆਪਾਂ ਜਿਹੜੇ ਬਾਕੀ ਬਚਦੇ ਪਕੌੜੇ ਆ ਉਹਨਾਂ ਨੂੰ ਵੀ ਇਸ ਤਰ੍ਹਾਂ ਹੀ ਫਰਾਈ ਕਰ ਲਵਾਂਗੇ ਤੇ ਬਹੁਤ ਹੀ ਝਟਪਟ ਜਿਹੜੇ ਬਣ ਕੇ ਤਿਆਰ ਹੋ ਜਾਂਦੇ ਇਹ ਪਕੌੜੇ। ਬਣਾ ਕੇ ਟਰਾਈ ਜ਼ਰੂਰ ਕਰਨਾ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਨੇ, ਬਹੁਤ ਹੀ ਜਲਦੀ ਬਣ ਕੇ ਤਿਆਰ ਹੁੰਦੇ ਨੇ, ਖਾਣ ਦੇ ਵਿੱਚ ਬਹੁਤ ਹੀ ਲਜ਼ੀਜ਼ ਨੇ। ਤੇ ਇਹਨਾਂ ਨੂੰ ਆਪਾਂ ਨਾਲ ਖਾਣ ਵਾਸਤੇ ਇੱਕ ਡਿੱਪ ਤਿਆਰ ਕੀਤੀ ਹੋਈ ਹੈਗੀ, ਜਿਹਦੇ ਵਿੱਚ ਕਿ ਆਪਾਂ ਨੇ ਸੋਇਆ ਸੌ ਤੰਦੂਰੀ ਸੌਸ ਤੇ ਪੀਜ਼ਾ ਪਾਸਤਾ ਸੌਸ, ਥੋੜ੍ਹੀ ਜਿਹੀ ਮਿਓਨੀ ਤੇ ਗੁੜ ਇਮਲੀ ਦੀ ਚਟਨੀ ਨੂੰ ਮਿਕਸ ਕਰਕੇ ਤੇ ਇਹ ਜਿਹੜੀ ਡਿੱਪ ਤਿਆਰ ਕੀਤੀ, ਇਹਦੇ ਨਾਲ ਬਹੁਤ ਜ਼ਿਆਦਾ ਟੇਸਟੀ ਲੱਗਦੇ ਆ ਪਕੌੜੇ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਤੇ ਆਪਣੇ YouTube channel ਨੂੰ ਸਬਸਕ੍ਰਾਈਬ ਕਰਨਾ। ਜਲਦੀ ਮਿਲਦੇ ਆ ਨਵੀਂ ਵੀਡੀਓ ਲੈ ਕੇ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।